P B ਇਕਾਨਵੇਂ news ਚੌਵੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ। ਅੱਜ ਅਸੀਂ ਪਹੁੰਚੇ ਹਾਂ sahnewal ਆਟੋ ਯੂਨੀਅਨ ਵਿੱਚ, ਜਿੱਥੇ ਕਿ sahnewal ਆਟੋ ਚਾਲਕਾਂ ਵੱਲੋਂ ਲਖਵਿੰਦਰ ਸਿੰਘ ਢਿੱਲੋਂ ਲੁਧਿਆਣਾ ਆਟੋ ਰਿਕਸ਼ਾ ਵਰਕਸ ਐਸੋਸੀਏਸ਼ਨ ਜਿਲ੍ਹਾ ਪ੍ਰਧਾਨ ਜੀ ਦੀ ਅਗਵਾਈ ਵਿੱਚ ਸਰਕਾਰ ਦੀਆਂ ਨੀਤੀਆਂ ਖਿਲਾਫ ਰੋਸ ਪ੍ਰਦਰਸ਼ਨ ਹੋਇਆ। ਇਸ ਰੋਸ ਵਿੱਚ ਪਹੁੰਚੇ ਚੇਅਰਮੈਨ ਕੁਲਦੀਪ ਸਿੰਘ ਕਟਾਣੀ, ਪਰਮਜੀਤ ਕੋਹਾੜਾ ਪ੍ਰਧਾਨ, ਸਨੀ ਅਰੋੜਾ, ਰਾਜੂ ਜੀ, ਪਰਮਜੀਤ ਪੱਪੀ ਰੇਲਵੇ ਸਟੇਸ਼ਨ ਲੁਧਿਆਣਾ, ਅਰੁਣ ਕੁਮਾਰ ਸਬਜੀ ਮੰਡੀ ਪ ਲੁਧਿਆਣਾ ਪ੍ਰਧਾਨ, ਸੱਜਣ ਸੱਜਣ ਸਿੰਘ ਬਸਤੀ ਜੋਧੇਵਾਲ ਪ੍ਰਧਾਨ, ਦਰਸ਼ਨ ਸਿੰਘ ਮੇਨ ਬੱਸ ਸਟੈਂਡ ਲੁਧਿਆਣਾ, ਦਲਜੀਤ ਸਿੰਘ ਪਵਾ, ਮਨਜਿੰਦਰ ਸਿੰਘ ਪਵਾ, ਬਿੰਦਰ ਅਤੇ ਹੋਰ ਮੈਂਬਰ ਮੌਜੂਦ ਸਨ।
ਸਰ, ਮੈਂ ਚੇਅਰਮੈਨ ਕੁਲਦੀਪ ਸਿੰਘ ਕਟਾਣੀ, ਆਟੋ ਰਿਕਸ਼ਾ ਯੂਨੀਅਨ ਲੁਧਿਆਣਾ, ਤੇ ਮੈਂ ਤਾਂ ਆਪਣੇ ਆਟੋ ਰਿਕਸ਼ਾ ਵੀਰਾਂ ਨੂੰ ਇਹੀ ਬੇਨਤੀ ਕਰਾਂਗਾ ਵੀ ਸਾਰੇ ਇੱਕ ਵਾਰ ਇਕੱਠੇ ਹੋ ਜਾਓ। ਜਦੋਂ ਤੁਸੀਂ ਇਕੱਠੇ ਹੋ ਗਏ, ਪ੍ਰਸ਼ਾਸਨ ਨੇ ਆਪੇ ਹੀ ਹਿੱਲ ਜਾਣਾ ਵਾ। ਤੇ ਮੈਂ ਆਪਣੇ ਸਾਰੇ ਵੀਰਾਂ ਨੂੰ, ਆਟੋ ਰਿਕਸ਼ਾ ਚਾਲਕਾਂ ਨੂੰ ਇਹੀ ਕਹੂੰਗਾ ਵੀ ਏਕੇ ਦਾ ਸਬੂਤ ਦਿਓ। ਕੱਲ੍ਹ ਨੂੰ ਬੱਸ ਅੱਡੇ ਮੀਟਿੰਗ ਆ, ਸਰ ਵੱਧ ਤੋਂ ਵੱਧ ਇਕੱਠੇ ਹੋਵੋ। Thank you. ਮਸਲਾ ਇਹ ਦੱਸੋ।
ਮੇਰਾ ਨਾਂ ਧਨਰਾਜ ਰਾਜੂ ਹੈ ਜੀ। ਮਸਲਾ ਇਹ ਹੈ ਸਰ ਵੀ ਸਾਨੂੰ ਨਾ ਇਹਨਾਂ ਨੇ ਕਿਹਾ ਪੰਦਰਾਂ ਤਰੀਕ ਤੋਂ ਬਾਅਦ ਜਿਹੜਾ ਡੀਜ਼ਲ ਆਟੋ ਹੈ ਸ਼ਹਿਰ ਦੇ ਅੰਦਰ ਨਹੀਂ ਆਏਗਾ। ਉਹਦੇ ਕਰਕੇ ਅਸੀਂ ਸਾਰੇ ਅੱਜ ਇਕੱਠੇ ਹੋਏ ਹਾਂ ਜੀ ਵੀ ਜੇ ਤੁਸੀਂ ਬੰਦ ਕਰਦੇ ਹੋ ਡੀਜ਼ਲ ਗੱਡੀ ਸਾਰੀ ਬੰਦ ਕਰੋ ਨਾ, ਇਕੱਲਾ ਆਟੋ ਰਿਕਸ਼ਾ ਥੋੜ੍ਹਾ ਬੰਦ ਕਰੋਗੇ ਤੁਸੀਂ। ਬੱਸਾਂ ਚੱਲਦੀਆਂ ਸਰਕਾਰੀ, ਸਰਕਾਰੀ ਹੋਰ ਜਿਹੜੀਆਂ ਵਹੀਕਲ ਹੈਗੀਆਂ ਹੋਰ ਇਹਨਾਂ ਦੀਆਂ ਪੁਲਿਸ ਵਾਲਿਆਂ ਦੀਆਂ ਹੋਰ ਗੱਡੀਆਂ ਨੇ, ਬੱਚਿਆਂ ਦੇ ਸਕੂਲਾਂ ਦੀਆਂ ਬੱਸਾਂ ਨੇ, ਇਹਨਾਂ ਨੂੰ ਕੋਈ ਨਹੀਂ ਪੁੱਛ ਰਿਹਾ। ਸਿਰਫ ਸਾਡੀਆਂ ਆਟੋ ਹੀ ਸਾਡੇ ਸਿਰਫ ਨਜ਼ਰ ਆਉਂਦੇ ਇਹਨਾਂ ਨੂੰ। ਦੱਸੋ ਸਰ, ਸ਼ਹਿਰ 'ਚ ਤਾਂ ਆਉਂਦੇ ਹੀ ਨੇ ਨਾ ਜੀ ਉਹ, ਆ ਲੋਕਲ ਬੱਸਾਂ ਵੀ ਚੱਲਦੀਆਂ ਨੇ, ਡੀਜ਼ਲ ਨੇ ਨਾ ਜੀ, ਇਹ ਸ਼ਹਿਰ 'ਚ ਹੀ ਚੱਲਦੀਆਂ ਨੇ ਨਾ ਇਹ। ਤੇ ਆਟੋ ਕਿਤੇ ਅੱਜ ਦਾ ਤਾਂ ਚੱਲ ਨਹੀਂ ਰਿਹਾ। ਜਾਂ ਤਾਂ ਜੇ ਤੁਸੀਂ ਡੀਜ਼ਲ ਬੰਦ ਕਰਨਾ ਜਾਂ ਤਾਂ ਸਾਰਾ ਬੰਦ ਕਰੋ, ਕੋਈ ਗੱਲ ਨਹੀਂ, ਅਸੀਂ ਨਾਲ ਆ ਸਾਰੇ। ਨਹੀਂ ਸਰ, ਪੁਰਾਣੀਆਂ ਨਹੀਂ ਕਹਿੰਦੇ, ਕੋਈ ਡੀਜ਼ਲ ਗੱਡੀ ਅੰਦਰ ਆਉਣੀ ਨਹੀਂ ਸ਼ਹਿਰ ਦੇ ਅੰਦਰ। ਗਰੀਬ ਆਦਮੀ ਦੱਸੋ ਕਿੱਥੋਂ ਰੋਟੀ ਖਾਊਗਾ? ਅੱਜ ਸਾਢੇ ਤਿੰਨ ਚਾਰ ਲੱਖ ਰੁਪਏ ਦੀ ਸੀ ਐਨ ਜੀ ਗੱਡੀ ਹੈ, ਕਿੱਥੋਂ ਬੰਦਾ ਲੈ ਲੂਗਾ ਜੀ ਦੱਸੋ? ਕੰਮ ਕਾਰ ਤਾਂ ਅੱਗੇ ਹੈ ਨਹੀਂ। ਮੀਟਿੰਗ ਸਰ ਇਸੇ ਕਰਕੇ ਸਾਰੇ ਇਕੱਠੇ ਹੋਏ ਆ ਜੀ, ਤੇ ਹੁਣ ਕੱਲ ਬੱਸ ਸਟੈਂਡ ਸਾਡੀ ਮੀਟਿੰਗ ਹੈਗੀ ਹੈ ਤੇ ਉੱਥੇ ਦੇਖਦੇ ਹਾਂ ਜੀ ਕਿੱਦਾਂ ਵੀ ਹੈ। ਜੋ ਵੀ ਮੰਗ ਸਾਡੀ ਇਹੀ ਹੈ ਵੀ ਗਰੀਬ ਆਦਮੀ ਰੋਟੀ ਖਾ ਰਿਹਾ, ਉਹਨਾਂ ਨੂੰ ਖਾਣ ਦਿਓ ਜੀ। ਜੇ ਤੁਸੀਂ ਬੰਦ ਕਰਨਾ ਡੀਜ਼ਲ ਸਾਰੀ ਗੱਡੀ ਬੰਦ ਕਰੋ ਨਾ, ਇੱਕ ਆਟੋ ਨੂੰ ਨਾ ਨਾ ਬੰਦ ਕਰੋ।
ਮੈਂ ਲਖਵਿੰਦਰ ਸਿੰਘ ਢਿੱਲੋਂ, ਪ੍ਰਧਾਨ ਜ਼ਿਲ੍ਹਾ ਆਟੋ ਰਿਕਸ਼ਾ ਵਰਕਰ ਯੂਨੀਅਨ ਲੁਧਿਆਣਾ। ਮੈਂ ਇਹ ਕਹਿਣਾ ਚਾਹੁੰਦਾ ਵੀ ਸਰਕਾਰ ਨੂੰ ਵੀ ਜਿਹੜੀ ਸਰਕਾਰ ਨੇ ਸਾਡੇ ਤੇ ਅੱਜ ਆਹ ਹੁਣ ਨਵਾਂ ਪ੍ਰਚਾਰ ਕਰ ਕਰਕੇ ਬੜਾ ਬੜਾ ਵੀ ਕੀਤਾ ਵੀ ਲਾਇਸੈਂਸ ਹੋਣਾ ਚਾਹੀਦਾ, ਇਹਦੇ ਕੋਲ ਇੰਸ਼ੋਰੈਂਸ ਹੋਣੀ ਚਾਹੀਦੀ ਹੈ, ਇਹ ਡੀਜ਼ਲ ਗੱਡੀ ਅਸੀਂ ਆਉਣ ਨਹੀਂ ਦੇਣੀ। ਤੇ ਇਹ ਡੀਜ਼ਲ ਗੱਡੀ ਪਹਿਲਾਂ ਆਈ ਕਿਉਂ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਗੱਡੀ ਚੱਲ ਰਹੀ ਹੈ, ਅਸੀਂ ਉਹ ਗੱਡੀ ਨਹੀਂ ਬੰਦ ਕਰਨ ਦੇ ਹੱਕ ਵਿੱਚ, ਅਸੀਂ ਨਵੀਂ ਗੱਡੀ ਨਾ ਭੇਜੋ। ਬਾਕੀ ਅਸੀਂ ਇੱਕ ਥ੍ਰੀ ਵੀਲਰ ਵਾਸਤੇ ਸਪੈਸ਼ਲ ਕੈਟਾਗਰੀ ਨਹੀਂ ਅਸੀਂ ਚਾਹੁੰਦੇ ਵੀ ਸਪੈਸ਼ਲ ਕੈਟਾਗਰੀ ਹੋਵੇ। ਜਿਹੜੀ ਗੱਡੀ ਜਿਵੇਂ ਸਾਰੀਆਂ ਗੱਡੀਆਂ ਜਿਵੇਂ ਚੱਲਦੀਆਂ, ਸਾਨੂੰ ਉਸੇ ਕੈਟਾਗਰੀ 'ਚ ਰੱਖਿਆ ਜਾਵੇ ਵੀ ਜਿਵੇਂ ਸਾਰੀਆਂ ਗੱਡੀਆਂ ਚੱਲਦੀਆਂ ਡੀਜ਼ਲ, ਅਸੀਂ ਵੀ ਚੱਲਾਂਗੇ। ਨੰਬਰ ਦੋ, ਅਸੀਂ ਇੰਸ਼ੋਰੈਂਸ ਗੱਡੀ ਦੀ ਤਾਂ ਕਰਾਵਾਂਗੇ ਜੇ ਸਾਡੇ ਕੋਲ ਲਾਇਸੈਂਸ ਹੋਊਗਾ। ਜੇ ਲਾਇਸੈਂਸ ਸਾਡੇ ਕੋਲ ਅੱਜ ਤੱਕ ਪੰਜਾਬ ਵਿੱਚ ਥ੍ਰੀ ਵੀਲਰ ਦਾ ਕੋਈ ਲਾਇਸੈਂਸ ਹੀ ਨਹੀਂ ਬਣਿਆ, ਕੋਈ ਸਰਕਾਰ ਲਾਇਸੈਂਸ ਬਣਾ ਕੇ ਦੇ ਹੀ ਨਹੀਂ ਰਹੀ, ਕਿਉਂਕਿ ਜਦੋਂ ਇਹਨਾਂ ਕੋਲ ਅਪਰੂਵਡ ਲਾਇਸੈਂਸ ਹੈ ਹੀ ਨਹੀਂ ਸਰਕਾਰ ਦੇ ਕੋਲ, ਜਿਹੜੀ ਸਰਕਾਰ ਕੋਲ ਚੀਜ਼ ਬਣੀ ਹੋਈ ਨਹੀਂ, ਤਾਂ ਉਹ ਸਾਨੂੰ ਲੈਣ ਵਾਸਤੇ ਕਿਵੇਂ ਮਜਬੂਰ ਕੀਤਾ ਜਾਂਦਾ? ਜਿਹੜਾ ਲਾਇਸੈਂਸ ਇਹ ਬਣਾ ਕੇ ਦੇ ਰਹੇ, ਉਹ ਆਟੋ ਦੇ ਉੱਤੇ ਵੈਲਿਡ ਨਹੀਂ, ਕਿਉਂਕਿ ਉਹਦੇ ਨਾਲ ਸਾਨੂੰ ਕਲੇਮ ਨਹੀਂ ਮਿਲਦਾ। ਸਾਨੂੰ ਇਹ ਕਹਿਣ ਵੀ ਸਾਨੂੰ ਇਸੇ ਇਸੇ ਲਾਇਸੈਂਸ ਦੇ ਉੱਤੇ ਇੰਸ਼ੋਰੈਂਸ ਕੰਪਨੀ ਵਾਲੇ ਲਿਖ ਕੇ ਦੇਣ ਵੀ ਸਾਨੂੰ ਕਲੇਮ ਮਿਲੂਗਾ, ਤੇ ਅਸੀਂ ਲੈਣ ਨੂੰ ਤਿਆਰ ਹਾਂ। ਨੰਬਰ ਦੋ, ਜਿਹੜੇ ਈ ਰਿਕਸ਼ੇ ਇੱਥੇ ਛੱਡੇ ਜਾ ਰਹੇ ਆ ਬਾਜ਼ਾਰ ਦੇ ਵਿੱਚ, ਤੁਸੀਂ ਦੇਖੋ ਜੀ, ਚਾਲੀ ਕੁ ਹਜ਼ਾਰ ਦੇ ਵਿੱਚ ਈ ਰਿਕਸ਼ਾ ਤਿਆਰ ਹੋ ਜਾਂਦਾ। ਅੱਜ ਇੱਕ ਇੱਥੇ ਅਸੀਂ ਆਪਣੇ ਘਰੇ ਤਿਆਰ ਕਰੀਏ ਤੇ ਚਾਲੀ ਕੁ ਹਜ਼ਾਰ ਦੇ ਵਿੱਚ ਈ ਰਿਕਸ਼ਾ ਤਿਆਰ ਹੋ ਜਾਂਦਾ। ਉਹ ਇੱਕ ਲੱਖ ਵੀਹ ਹਜ਼ਾਰ, ਇੱਕ ਲੱਖ ਤੀਹ ਹਜ਼ਾਰ, ਦੋ ਲੱਖ ਦਾ, ਤਿੰਨ ਲੱਖ ਦਾ ਰਿਕਸ਼ਾ ਆਪਣੀ ਮਰਜ਼ੀ ਦੇ ਨਾਲ। ਉਹ ਕਿਸੇ ਵੀ ਅਥੋਰਾਈਜ਼ ਕੰਪਨੀ ਵੱਲੋਂ ਥ੍ਰੀ ਵੀਲਰ ਨਹੀਂ ਬਣਾਇਆ ਜਾ ਰਿਹਾ, ਉਹ ਈ ਰਿਕਸ਼ਾ ਨਹੀਂ ਬਣਾਇਆ ਜਾ ਰਿਹਾ। ਘਰ ਘਰ ਲੋਕ ਈ ਰਿਕਸ਼ੇ ਬਣਾਉਣ ਲੱਗ ਪਏ ਅੱਜ ਕੱਲ੍ਹ। ਇੱਥੇ ਲੁਧਿਆਣੇ ਦੇ ਵਿੱਚ ਤੁਸੀਂ ਦੇਖੋ, ਘਰ ਘਰ ਆਪਣੇ ਵਰਕਸ਼ਾਪਾਂ ਬਣ ਗਈਆਂ। ਇਹ ਦੇਖੋ, ਇਹ ਜਦੋਂ ਇਹ ਚੀਜ਼ਾਂ ਦਾ ਜਦੋਂ ਅਸੀਂ ਇਹ ਵਿਰੋਧ ਕਰਦੇ ਹਾਂ ਵੀ ਇਹਨਾਂ ਨੂੰ ਬੰਦ ਕੀਤਾ ਜਾਵੇ, ਉਦੋਂ ਕਿਉਂ ਨਹੀਂ ਇਹ ਬੰਦ ਕਰਦੇ? ਜਦੋਂ ਇਹ ਲੋਕਾਂ ਦੇ ਸਿਰ ਤੇ ਕਰਜ਼ਾ ਚੜ੍ਹ ਜਾਂਦਾ, ਉਦਣ ਇਹ ਆ ਕੇ ਕਹਿੰਦੇ ਵੀ ਇਹਨੂੰ ਬੰਦ ਕਰੋ। ਅੱਜ ਉਹਦੇ ਲਈ ਆਰਸੀ, ਅੱਜ ਉਹਦੇ ਲਈ ਆ, ਉੱਥੇ ਲਿਖ ਕੇ ਲਾਉਣ ਵੱਡਾ ਵੱਡਾ ਕਰਕੇ ਵੀ ਇਹ ਜਿਹੜਾ ਜਿਹੜਾ ਥ੍ਰੀ ਈ ਰਿਕਸ਼ਾ ਕਿਸੇ ਨੇ ਲੈਣਾ, ਉਹ ਉਸੇ ਈ ਰਿਕਸ਼ਾ ਉਸੇ ਬੰਦੇ ਨੂੰ ਵੇਚਿਆ ਜਾਵੇ ਜਿਹਦੇ ਕੋਲ ਲਾਇਸੈਂਸ ਹੈਗਾ। ਹੁਣ ਜੇ ਅੱਜ ਇਹ ਕਰ ਦੇਣ ਵੀ ਜਿੰਨੇ ਡੀਲਰ ਲੁਧਿਆਣੇ ਦੇ ਵਿੱਚ ਹੈਗੇ ਆ, ਉਹ ਈ ਰਿਕਸ਼ਾ ਨਹੀਂ ਵੇਚਣਗੇ, ਉਹ ਵੇਚਣਗੇ ਉਸ ਬੰਦੇ ਨੂੰ ਜਿਹੜੇ ਬੰਦੇ ਦੇ ਕੋਲ ਲਾਇਸੈਂਸ ਹੈ। ਜਿਹੜਾ ਬੰਦਾ ਵੀ ਖਰੀਦਣ ਜਾਂਦਾ, ਉਹ ਪਹਿਲਾਂ ਆਪਣਾ ਲਾਇਸੈਂਸ ਪੇਸ਼ ਕਰੇ ਉੱਥੇ ਵੀ ਮੈਂ ਈ ਰਿਕਸ਼ਾ ਲੈਣਾ ਚਾਹੁੰਦਾ, ਲਵੇ ਜੀ ਸਦਕੇ, ਪਰ ਲੇਕਿਨ ਉਹਦੇ ਕੋਲੋਂ ਈ ਰਿਕਸ਼ੇ ਦਾ ਲਾਇਸੈਂਸ ਹੋਣਾ ਚਾਹੀਦਾ। ਅੱਜ ਜੇ ਅੱਜ ਇਹ ਗੱਲ ਹੋ ਜਾਏ ਤਾਂ ਈ ਰਿਕਸ਼ੇ ਸਾਰੇ ਬਿਲਕੁਲ ਬੰਦ ਹੋ ਜਾਣਗੇ ਵੀ ਔਰ ਰਸ਼ ਘੱਟ ਜੂ। ਹੁਣ ਜੇ ਰਸ਼ ਘੱਟ ਜੂਗਾ ਤਾਂ ਕੋਈ ਗੱਲ ਹੀ ਨਹੀਂ ਰਹਿ ਜਾਂਦੀ। ਹੁਣ ਸਾਡੀ ਤਾਂ ਮਸਲਾ ਇਸ ਗੱਲ ਦਾ ਹੀ ਆ ਵੀ ਭਾਈ ਅਸੀਂ ਜਿਹੜੇ ਥ੍ਰੀ ਵੀਲਰ ਜਿਹੜੇ ਚੱਲਦੇ ਆ, ਜਿਹੜੇ ਜਿਨ੍ਹਾਂ ਨੂੰ ਇਹ ਕਹਿ ਰਿਹਾ ਵੀ ਡੀਜ਼ਲ ਗੱਡੀਆਂ ਆ, ਦੋ ਹਜ਼ਾਰ ਨੌ ਦੇ ਵਿੱਚ ਬੰਦ ਕੀਤੀਆਂ ਸੀ, ਹਾਈ ਕੋਰਟ ਨੇ ਬੰਦ ਕੀਤੀਆਂ ਸੀ, ਤੇ ਹਾਈ ਕੋਰਟ ਦੇ ਹੁਕਮਾਂ ਦੀ ਵਸੂਲੀ ਕਿਹਨੇ ਕੀਤੀ? ਇਹਨੇ ਇਸੇ ਪ੍ਰਸ਼ਾਸਨ ਨੇ ਕਰੀ। ਇਸੇ ਨੇ ਪੀਬੀ ਦਸ ਦੇ ਕੋਈ ਜਗਰਾਵਾਂ ਦਾ ਪਰਮਿਟ ਦੇ ਦਿੱਤਾ, ਇਸੇ ਨੇ ਪੀਬੀ ਦਸ ਦੇ ਕੇ ਖੰਨੇ ਦਾ ਪਰਮਿਟ ਦੇ ਦਿੱਤਾ, ਜਦ ਕਿ ਉਸ ਤੋਂ ਪਹਿਲਾਂ ਕੋਈ ਖੰਨੇ ਦਾ ਪਰਮਿਟ ਨਹੀਂ ਸੀ, ਕੋਈ ਜਗਰਾਵਾਂ ਦਾ ਪਰਮਿਟ ਨਹੀਂ ਸੀ। ਹਾਈ ਕੋਰਟ ਦੀ ਡਾਇਰੈਕਸ਼ਨ ਤੋਂ ਬਾਅਦ ਸਾਰੇ ਪਰਮਿਟ ਨਵੇਂ ਬਣਾਤੇ ਇਹਨਾਂ ਨੇ, ਕਿਉਂਕਿ ਇਹਨਾਂ ਨੇ ਚੋਰ ਮੋਰੀਆਂ ਬਣਾਤੀਆਂ। ਗਰੀਬਾਂ ਨੂੰ ਲੁੱਟਣ ਵਾਸਤੇ ਜਿਹੜੇ ਲੋਕ ਸੀਗੇ ਪੈਸਾ ਖਰਾਬ ਕਰ ਲਿਆ। ਹੁਣ ਜਦੋਂ ਲੋਕ ਫਸ ਗਏ ਤਾਂ ਅੱਜ ਹੁਣ ਕਹਿੰਦੇ ਵੀ ਨਹੀਂ, ਤੁਸੀਂ ਇਸ ਪਾਸੇ ਆਓ। ਇਹ
ਚੰਨੀ ਸਾਹਿਬ ਨੇ ਕਿਹਾ ਵੀ ਵੇਚਣਾ ਚਾਹੀਦਾ।
ਹਾਂਜੀ,
ਚੰਨੀ ਸਾਹਿਬ ਨੇ।
ਨਹੀਂ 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 ਬਿਲਕੁਲ ਬਿਲਕੁਲ, ਇਹ ਤਾਂ ਗਰੀਬਾਂ ਦੇ ਹੱਕ 'ਚ ਹੀ ਨਹੀਂ। ਇਹ ਤਾਂ ਸਰਕਾਰ ਵੀ ਗਰੀਬਾਂ ਦੇ ਉਲਟ ਹੈ।
ਸਰਕਾਰ ਤਾਂ ਕਾਫੀ ਕਹਿ ਰਹੀ ਹੈ ਕਿ ਮਤਲਬ ਜਿਹੜੇ ਕਿ ਜਿਹੜੇ ਮਤਲਬ ਕੀਤੇ ਗਏ ਨੇ ਤੇ ਮਤਲਬ ਹਰੇਕ ਦੇ ਹੱਕ ਦੇ ਵਿੱਚ ਨੇ, ਜਿਸ ਤਰ੍ਹਾਂ ਆਟੋ ਚਾਲਕ ਪੰਜਾਬ ਆਟੋ ਚਾਲਕਾਂ ਨੂੰ ਮੀਟਿੰਗ ਗਠਿਤ ਕੀਤੀ ਗਈ ਹੈ ਤਾਂ ਕਿ ਇਸ ਮੁੱਦੇ ਤੇ ਆਉਣ ਕੋਈ ਅ, ਆਪਣਾ ਆਮ ਲੋਕ ਵੀ ਜੇਕਰ ਕੋਈ ਉਹਨੂੰ ਪਤਾ ਕੀਤਾ ਜਾਵੇ।
ਉਹ ਮੈਂ ਮੇਰੀ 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 ਬੇਨਤੀ ਸੁਣੋ ਜੀ।
ਸਰ, ਆਟੋ ਚੋਰ ਨਹੀਂ ਪਾ ਸਕਦਾ ਵਰਦੀ ਤਾਂ।
ਦੇਖੋ, ਈ ਈ ਜਿਹੜਾ ਆਟੋ ਰਿਕਸ਼ਾ ਆ, ਜੇ ਆਟੋ ਰਿਕਸ਼ਾ ਨੂੰ ਜਿਹੜਾ ਪਰਮਿਟ ਦਿੱਤਾ ਗਿਆ ਆ, ਉਹ ਕੰਡਕਟ ਕੈਰੇਜ ਪਰਮਿਟ ਦਿੱਤਾ ਗਿਆ, ਸਾਨੂੰ ਸਪੇਸ ਕੰਡਕਟ ਕੈਰੇਜ ਦੀ ਦਿੱਤੀ ਨਹੀਂ ਗਈ। ਸਾਡੇ ਕੋਲੋਂ ਸਟੇਜ ਕੈਰੀਅਰ ਚਲਵਾਇਆ ਜਾ ਰਿਹਾ ਔਰ ਧੜਾ ਧੜ ਚਲਾਇਆ ਜਾ ਰਿਹਾ। ਉਹ ਜਦੋਂ ਸਾਡੇ ਕੋਲੋਂ ਪਹਿਲੇ ਦਿਨ ਤੋਂ ਹੀ ਉਹ ਗਲਤ ਕਰਾਇਆ ਜਾ ਰਿਹਾ ਕੰਮ, ਜਦੋਂ ਉਸ ਸਮੇਂ ਚੀਜ਼ ਪੈਦਾ ਹੋਈ ਆ ਉਦੋਂ ਨਹੀਂ ਉਹਨੂੰ ਸਮਝਾਇਆ ਗਿਆ। ਜੇ ਬੱਚੇ ਨੂੰ ਪੈਦਾ ਹੋਣ ਤੋਂ ਬਾਅਦ ਅਸੀਂ ਗਾਈਡੈਂਸ ਦੇਵਾਂਗੇ, ਗਾਈਡੈਂਸ ਕਿਹਨੇ ਦੇਣੀ? ਪੇਰੈਂਟਸ ਨੇ ਦੇਣੀ ਆ। ਪੇਰੈਂਟਸ ਕੌਣ ਹੁੰਦਾ? ਗੌਰਮੈਂਟ। ਤੇ ਗੌਰਮੈਂਟ ਨੇ ਜਦ ਉਹਨੂੰ ਗਾਈਡੈਂਸ ਹੀ ਗਲਤ ਦਿੱਤੀ ਹੈ ਤਾਂ ਦੋਸ਼ੀ ਕੌਣ? ਗੌਰਮੈਂਟ ਦੋਸ਼ੀ ਆ। ਉਹ ਜਿਹੜੇ ਗਰੀਬ ਫਸੇ ਆ, ਉਹ ਥੋੜ੍ਹੀ ਦੋਸ਼ੀ ਆ। ਅੱਜ ਉਹ ਦੋਸ਼ ਗਰੀਬਾਂ 'ਚ ਕੱਢਣ ਲੱਗੇ ਹੋਏ ਆ, ਕਿਉਂਕਿ ਉਹ ਆਪਣੀ ਗਲਤੀ ਮੰਨ ਨਹੀਂ ਰਹੇ, ਦੂਜੇ ਤੇ ਗਲਤੀ ਪਾ ਰਹੇ ਆ ਉਹ। ਇਸ ਕਰਕੇ ਅਸੀਂ ਇਹ ਕਹਿੰਦੇ ਆ ਵੀ ਜੇ ਤੁਸੀਂ ਥ੍ਰੀ ਵੀਲਰ ਨੂੰ ਲਾਇਸੈਂਸ ਜ਼ਰੂਰੀ ਮੰਨਦੇ ਆ ਤੇ ਅੱਜ ਤੋਂ ਬਾਅਦ ਕੋਈ ਵੀ ਈ ਰਿਕਸ਼ਾ, ਕੋਈ ਵੀ ਆਟੋ, ਕੋਈ ਵੀ ਜਿਹੜਾ ਈ ਲਾਇਸੈਂਸ ਤੋਂ ਬਿਨਾਂ ਨਹੀਂ ਵਿਕਣਾ ਚਾਹੀਦਾ। ਸਾਰੇ ਲੁਧਿਆਣੇ ਦੀਆਂ ਏਜੰਸੀਆਂ ਵਾਲਿਆਂ ਨੂੰ ਅੱਜ ਹੀ ਸਰਕਾਰ ਇਹ ਕਰੇ ਵੀ ਭਾਈ ਜਿਹਦੇ ਕੋਲ ਲਾਇਸੈਂਸ ਹੋਇਆ ਉਹਨੂੰ ਵੇਚਿਓ, ਕਿਉਂਕਿ ਉੱਥੇ ਦਾ ਧੜਾ ਧੜ ਕੋਈ ਕਿਤੋਂ ਆਇਆ, ਜਿੱਥੋਂ ਮਰਜ਼ੀ ਆਇਆ, ਉਹਨੂੰ ਦਸ ਹਜ਼ਾਰ ਵੀਹ ਹਜ਼ਾਰ ਦਿੰਦਾ ਤੋਂ ਲੈ ਕੇ ਰੋਡ ਤੇ ਆ ਜਾਂਦਾ। ਇਸ ਕਰਕੇ ਅਸੀਂ ਅੱਜ ਇਸ ਚੀਜ਼ ਦੇ ਖਿਲਾਫ ਆ ਸਾਰੇ। ਅਸੀਂ ਸਾਰੇ ਲੋਕ ਸਾਰੇ ਪੂਰੇ ਲੁਧਿਆਣੇ ਤੋਂ ਇਕੱਠੇ ਹੋਏ ਆ। ਸਾਡੀਆਂ ਹੋਰ ਵੀ ਹੁਣ ਲਗਾਤਾਰ ਇਸ ਹਫ਼ਤੇ ਮੀਟਿੰਗਾਂ ਚੱਲਣਗੀਆਂ। ਅਸੀਂ ਸਾਰੇ ਇਕੱਠੇ ਹੋ ਕੇ ਸਾਰੇ ਅਸੀਂ ਇਸ ਚੀਜ਼ ਦਾ ਹੱਲ ਲਾਉਂਦੇ ਹਾਂ।
ਹਾਂ
ਹਾਂ, ਚੰਨੀ ਸਾਹਿਬ ਨੇ ਜਦੋਂ ਵੋਟਾਂ ਲੈਣੀਆਂ ਸੀ ਅੱਜ ਤੋਂ ਦੋ ਸਾਲ ਪਹਿਲਾਂ, ਸਾਨੂੰ ਗਿੱਲ ਚੌਕ, ਮੈਨੂੰ, ਮੈਂ ਆਪ ਖੁਦ ਉਸ ਸਮੇਂ ਵਿੱਚ ਸੀ, ਅਸੀਂ ਮਿਲੇ ਉਹਨੂੰ ਜਾ ਕੇ। ਉਦੋਂ ਉਸੇ ਬੰਦੇ ਨੇ ਐਲਾਨ ਕੀਤਾ, ਉਹ ਚੀਫ ਮਿਨਿਸਟਰ ਸੀ ਪੰਜਾਬ ਦਾ, ਕਹਿੰਦਾ ਇਸ ਚੀਜ਼ ਨੂੰ ਕੋਈ ਲਾਇਸੈਂਸ ਨਹੀਂ ਚਾਹੀਦਾ, ਕੋਈ ਇਹਨੂੰ ਆਰਸੀ ਨਹੀਂ ਚਾਹੀਦੀ, ਕੋਈ ਇਹਦਾ ਪਰਮਿਟ ਨਹੀਂ, ਇਹਨੂੰ ਸਿਰਫ ਇੱਕ ਕਾਰਪੋਰੇਸ਼ਨ ਦੀ ਪਰਚੀ ਲੱਗੂਗੀ। ਤੇ ਅੱਜ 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 ਉਹ ਕਾਰਪੋਰੇਸ਼ਨ ਦੀ ਕੋਈ ਪਰਚੀ ਲੱਗੀ ਨਹੀਂ, ਅੱਜ ਨਵੀਂ ਗਵਰਨਮੈਂਟ ਆ ਗਈ। ਔਰ ਇਹੀ ਗਵਰਨਮੈਂਟ ਨਾਲ ਵੀ ਉਦੋਂ ਸਾਡੀ ਗੱਲ ਹੋਈ। ਅਸੀਂ ਚਾਰ ਵਜੇ ਪੰਜਾਬੀ ਗੁਰੂ ਨਾਨਕ ਭਵਨ ਇਹਨਾਂ ਨੂੰ ਮਿਲੇ ਆ। ਉਸ ਦਿਨ ਵੀ ਅਸੀਂ ਇਹ ਮੰਗਾਂ ਇਹਨਾਂ ਦੇ ਕੋਲ ਰੱਖੀਆਂ। ਇਹਨਾਂ ਨੇ ਉਦੋਂ ਸਾਨੂੰ ਸਪਸ਼ਟੀਕਰਨ ਦਿੱਤਾ ਵੀ ਅਸੀਂ ਇਹ ਗੱਲ ਕਰਾਂਗੇ। ਤੇ ਅਸੀਂ ਉਦਣ ਵੀ ਇਹ ਗੱਲ ਕਹੀ ਸੀ ਭਗਵੰਤ ਮਾਨ ਨੂੰ ਵੀ ਸਾਨੂੰ ਉਹ ਕੰਮ ਨਾ ਹੋਵੇ ਗੋਭੀ ਦੀ ਕੱਚੀਏ ਵਪਾਰਨੇ ਵਾਲਾ, ਵੀ ਤੁਸੀਂ ਉਹ ਕੰਮ ਕਰਨਾ ਨਾ ਸਾਡੇ ਨਾਲ, ਉਹ ਵੀ ਬਾਅਦ ਚ ਮੁੱਕ ਜਾਓ। ਔਰ ਅਸੀਂ ਪੰਜ ਵਾਰ ਐਪਲੀਕੇਸ਼ਨ ਨੂੰ ਦਿੱਤੀ ਹਰਦੀਪ ਸਿੰਘ ਮੁੰਡੀਆਂ ਰਾਹੀਂ ਵੀ ਸਾਨੂੰ ਮਿਲਣ ਦਾ ਟਾਈਮ ਦਿੱਤਾ ਜਾ, ਸਾਨੂੰ ਅੱਜ ਤੱਕ ਮਿਲਣ ਦਾ ਟਾਈਮ ਨਹੀਂ ਦਿੱਤਾ ਗਿਆ। ਜਦੋਂ ਸਾਨੂੰ ਮਿਲਣ ਦਾ ਟਾਈਮ ਹੀ ਨਹੀਂ ਦਿੱਤਾ ਗਿਆ, ਉੱਤੋਂ ਫਰਮਾਨ ਜਾਰੀ ਕੀਤੇ ਜਾ ਰਹੇ ਸਾਡੇ ਤੇ, ਲਾਇਸੈਂਸ ਸਾਨੂੰ ਬਣਾ ਕੇ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਲਾਇਸੈਂਸ ਇਹਨਾਂ ਕੋਲ ਹੈ ਹੀ ਨਹੀਂ। ਪੰਜਾਬ ਗੌਰਮੈਂਟ ਦੇ ਕੋਲ ਪੰਜਾਬ ਦੇ ਵਿੱਚ ਥ੍ਰੀ ਵੀਲਰ ਦਾ ਲਾਇਸੈਂਸ ਹੀ ਨਹੀਂ ਹੈ ਕੋਈ। ਜਦੋਂ ਲਾਇਸੈਂਸ ਹੈ ਹੀ ਨਹੀਂ ਤਾਂ ਉਹ ਸਾਨੂੰ ਜਿਹੜੀ ਚੀਜ਼ ਪੈਦਾ ਹੀ ਨਹੀਂ ਇਹਨਾਂ ਨੇ ਕੀਤੀ, ਉਹ ਸਾਨੂੰ ਦੇ ਕਿੱਥੋਂ ਦੇਣਗੇ? ਇਸ ਕਰਕੇ ਅਸੀਂ ਤਾਂ ਪੁਰਜੋਰ ਮੰਗ ਕਰਦੇ ਹਾਂ ਵੀ ਜਿਹੜੇ ਸਾਡੇ ਆਟੋ ਚੱਲ ਰਹੇ ਆ, ਇਹ ਇਸੇ ਤਰ੍ਹਾਂ ਹੀ ਚੱਲਣਗੇ, ਇਹਨਾਂ ਨੂੰ ਚੱਲਣ ਦਿੱਤਾ ਜਾਵੇ, ਸਾਡੇ ਕੰਮ 'ਚ ਵਿਘਨ ਨਾ ਪਾਇਆ ਜਾਵੇ। ਜੇ ਤੁਸੀਂ ਸਾਨੂੰ ਜ਼ਬਰ ਜ਼ੋਰ ਜ਼ਬਰਦਸਤੀ ਕਰੋਗੇ ਤਾਂ ਅਸੀਂ ਵੀ ਸਖਤ ਐਕਸ਼ਨ ਕਰਾਂਗੇ।
ਅਸੀਂ ਤਿਆਰ ਹਾਂ ਇਸ ਚੀਜ਼ ਦਾ।
ਸਹੀ ਪਛਾਣ ਤਾਂ ਲਾਇਸੈਂਸ ਹੀ ਹੈ ਜੀ, ਵਰਦੀ ਨਹੀਂ ਹੈਗਾ।
ਹਾਂ, ਲਾਇਸੈਂਸ ਹੈ।
ਸਹੀ ਲਾਇਸੈਂਸ ਜਿਹੜੀ ਪਛਾਣ ਹੈ ਬੰਦੇ ਦੀ ਉਹੀ ਹੈ। ਵਰਦੀ ਤਾਂ ਚੋਰ ਵੀ ਪਾ ਕੇ ਆ ਸਕਦਾ ਹੈ। ਠੀਕ ਹੈ ਜੀ, ਲਾਇਸੈਂਸ ਹੋਏਗਾ, ਉਹਦੇ ਤੇ ਸਭ ਕੁਝ ਪਤਾ ਲੱਗ ਜਾਏਗਾ ਵੀ ਕੀ ਚੀਜ਼ ਹੈ ਬੰਦਾ ਇਹ। ਜਦ ਵ- ਵ- ਵਰਦੀ ਪਾ ਲਓ ਅੰਦਰ, ਭਾਵੇਂ ਚੋਰ ਹੋਵੇ, ਉਹਦਾ ਉਹਦਾ ਕੀ ਫਾਇਦਾ ਚੀਜ਼ ਦਾ? ਲਾਇਸੈਂਸ ਬਹੁਤ ਜ਼ਰੂਰੀ ਹੈ। ਜਦੋਂ ਕੇਜਰੀਵਾਲ ਸਾਹਿਬ ਨੇ ਕਿਹਾ ਵੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਤੁਸੀਂ ਬੇਧੜਕ ਹੋ ਕੇ ਚੱਲੋ, ਅੱਜ ਕੱਲ੍ਹ ਵੈਸੇ ਹੋ ਗਿਆ ਦੋ ਸਾਲ ਤੋਂ ਬਾਅਦ ਅੱਜ ਕੀ ਹੋ ਗਿਆ? ਅੱਜ ਕੱਲ੍ਹ ਵਾਸਤੇ ਹੋਇਆ ਜੀ ਇਹ ਕੰਮ। ਤੁਸੀਂ ਪੰਜ ਪੰਜ ਅੱਠ ਅੱਠ ਹਜ਼ਾਰ ਰੁਪਏ ਇੰਸ਼ੋਰੈਂਸਾਂ ਦਾ ਮੰਗੀ ਜਾਂਦੇ, ਜਦੋਂ ਉਹਦਾ ਕਲੇਮ ਹੀ ਹੈ ਨਹੀਂਗਾ। ਪਾਸਿੰਗ ਤਾਂ ਹੋਏਗੀ ਜੀ, ਅੱਠ ਹਜ਼ਾਰ ਰੁਪਏ ਇੰਸ਼ੋਰੈਂਸ ਦਾ ਦਿਓ ਜੀ, ਜਦੋਂ ਉਹਦਾ ਕਲੇਮ ਕੋਈ ਨਹੀਂ, ਪਤਾ ਕੀ ਮਿਲਣਾ? ਮਿਲਣਾ ਕੁਛ ਨਹੀਂਗਾ ਜੀ। ਕੀ ਫਾਇਦਾ ਜੀ ਅੱਠ ਹਜ਼ਾਰ ਰੁਪਏ ਲਾਉਣ ਦਾ? ਠੀਕ ਹੈ ਜੀ, ਇਸ ਕਰਕੇ ਇਹੀ ਕਹਿੰਦੇ ਆ, ਹਰ ਇੱਕ ਬੰਦੇ ਦਾ ਲਾਇਸੈਂਸ ਜ਼ਰੂਰੀ ਹੋਣਾ ਚਾਹੀਦਾ, ਆਟੋ ਦਾ ਹੀ ਹੋਣਾ ਚਾਹੀਦਾ, ਤਾਂ ਸਹੀ ਗੱਲ ਪਛਾਣ ਹੋਏਗੀ। ਠੀਕ ਹੈ ਜੀ, ਵਰਦੀ ਦਾ ਕੀ ਹੈ ਜੀ? ਵਰਦੀ ਦਾ ਬੰਦਾ ਚੋਰ ਵੀ ਪਾ ਕੇ ਆ ਸਕਦਾ।